ਬੱਚਿਆਂ ਨੂੰ ਵੱਲ ਵੇਖ ਕੇ ਲੋਕੀ ਜਾਗਰੂਕ ਹੋਣਗੇ ਤੇ ਇਹਨਾਂ ਦੇ ਜਿਸ ਤਰ੍ਹਾਂ ਧੁੱਪੇ ਖੜੇ ਹੋ ਕੇ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਤੇ ਮੈਂ ਕਹਿੰਦਾ ਕਿ ਇਹਨਾਂ ਦਾ ਹੀ ਅਸਰ ਜਿਹੜਾ ਕਿਸੇ ਨਾ ਕਿਸੇ ਤੇ ਜ਼ਰੂਰ ਹੋਏਗਾ। ਬਹੁਤ ਸਾਰੇ ਕੈਂਪ ਲਗਾਏ ਆ ਔਰ ਉਹਨਾਂ ਦਾ ਜਿਹੜਾ ਰਿਜ਼ਲਟ ਆ ਤੁਹਾਡੇ ਸਾਹਮਣੇ ਆ ਕਿ ਜਿਹੜੇ ਬੱਚੇ ਫੀਡਬੈਕ ਵਧੀਆ ਹੁੰਦਾ, ਉਹ ਸਾਡੇ ਨਾਲ ਜਾ ਕੇ ਮਿਲ ਕੇ ਵੀ ਸਕੂਲਾਂ ਵਿੱਚ, ਕਾਲਜਾਂ 'ਚ ਅਸੀਂ ਜਿਹੜੇ ਸੈਮੀਨਾਰ ਲਗਾਉਂਦੇ ਨੇ, ਉਹ ਘਰ ਜਾ ਕੇ ਜਦੋਂ ਆਪਣੇ ਮਾਪਿਆਂ ਨਾਲ ਗੱਲ ਕਰਦੇ ਕਿ ਉੱਥੇ ਅੰਕਲ ਆਏ ਸੀਗੇ ਤੇ ਸਾਨੂੰ ਆਹ ਗੱਲਾਂ ਦੱਸ ਕੇ ਗਏ ਨੇ, ਤੇ ਲੋਕ ਉਹਨੂੰ ਫੋਲੋ ਵੀ ਕਰਦੇ ਤੇ ਲੋਕ ਉਹਦੇ ਉੱਤੇ ਰਿਜ਼ਲਟ ਵੀ ਅੱਛਾ ਆ ਰਿਹਾ।
ਗੁਲਾਬ ਦੇ ਫੁੱਲ ਫੜੇ ਹਰ ਇੱਕ ਬੱਚੇ ਦੇ ਹੱਥ ਦੇ ਵਿੱਚ, ਇਹਦਾ ਕੀ ਮਕਸਦ ਹੈਗਾ?
ਗੁਲਾਬ ਦਾ ਫੁੱਲ ਜਿਹੜਾ ਇੱਕ ਪਿਆਰ ਦਾ ਸੰਦੇਸ਼ ਹੈ ਤੇ ਜਿਹੜਾ ਪਿਆਰ ਹੈ ਅਸੀਂ ਸਾਰੇ ਲੋਕਾਂ ਨਾਲ ਵੰਡਣਾ ਚਾਹੁੰਦੇ ਹਾਂ।
ਸਾਡੀ ਜਿਹੜੀ ਸੁਸਾਇਟੀ ਹੈ, ਇਹਦੇ ਵਿੱਚ ਪੇਸ਼ੈਂਸ ਖਤਮ ਹੁੰਦਾ ਜਾ ਰਿਹਾ। ਸੋ ਲਾਅ ਤਾਂ ਆਪਾਂ ਫੋਲੋ ਕਰਵਾਵਾਂਗੇ, ਬਟ ਲੋਕਾਂ ਨੂੰ ਇਹ ਚੀਜ਼ ਜ਼ਰੂਰ ਦੱਸਾਂਗੇ ਕਿ patience is the key to success.
Amritsar Guru Nagari ਦੇ ਵਿੱਚ ਟ੍ਰੈਫਿਕ ਦੇ ਰੂਲਾਂ ਨੂੰ ਸਮਝਾਉਣ ਵਾਸਤੇ ਇੱਕ ਜਿਹੜਾ ਕਿ ਕੈਂਪ ਲਗਾਇਆ ਜਾ ਰਿਹਾ ਪ੍ਰਸ਼ਾਸਨ ਦੇ ਉੱਤੇ, ਜਿਹਦੇ ਵਿੱਚ ਸਕੂਲ ਦੇ ਬੱਚੇ ਅਤੇ ਕਾਲਜ ਦੇ ਬੱਚੇ ਹੋਣਗੇ। ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਗੁਲਾਬ ਦੇ ਫੁੱਲ ਫੜੇ ਹੋਏ ਨੇ ਕਿ ਜਿਹੜੇ ਰੂਲ ਫੋਲੋ ਕਰਦੇ ਨੇ ਉਹਨਾਂ ਨੂੰ ਗੁਲਾਬ ਦੇ ਫੁੱਲ ਦਿੱਤੇ ਜਾਣਗੇ। ਇਹਨਾਂ ਬੱਚਿਆਂ ਥਰੂ ਹੀ ਇੱਕ ਮੈਸੇਜ ਜਿਹੜਾ ਦਿੱਤਾ ਜਾ ਰਿਹਾ, ਕਿਉਂਕਿ ਸਕੂਲਾਂ ਤੋਂ ਹੀ ਇਸ ਦੀ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਆ, ਕਿਉਂਕਿ ਆਪਣੇ ਜਾ ਕੇ ਮਾਪਿਆਂ ਨੂੰ ਦੱਸਿਆ ਜਾਵੇ ਹੈਲਮਟ ਜਿਹੜਾ ਕਿ ਪਾਉਣਾ ਕਿੰਨਾ ਜ਼ਰੂਰੀ ਹੈਗਾ, ਕਿਉਂਕਿ ਕਈ ਹਾਦਸੇ ਜਿਹੜੇ ਵਾਪਰਦੇ ਨੇ। ਗੱਲਬਾਤ ਵੀ ਕਰਾਂਗੇ ਇੱਥੋਂ ਅਸੀਂ ਜਿਹੜੇ ਆਫੀਸਰ ਜਿਹੜੇ ਕਿ ਲੰਬੇ ਸਮੇਂ ਤੋਂ ਟ੍ਰੈਫਿਕ ਰੂਲਾਂ ਨੂੰ ਲੈ ਕੇ ਜਗ੍ਹਾ ਜਗ੍ਹਾ ਦੇ ਉੱਪਰ ਜਿਹੜੇ ਕੈਂਪ ਲਗਾਉਂਦੇ ਨੇ, ਜਗ੍ਹਾ ਜਗ੍ਹਾ ਦੇ ਉੱਪਰ ਲੋਕਾਂ ਨੂੰ ਅਵੇਅਰ ਕਰਦੇ ਨੇ। ਸਰ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਆਪਣਾ ਨਾਮ ਤੇ ਲੈ ਕੇ।
ਮੈਂ ਜੀ ਸਬ ਇੰਸਪੈਕਟਰ ਦਲਜੀਤ ਸਿੰਘ। ਸਾਡੇ ਕੇ ਜਿਸ ਤਰ੍ਹਾਂ ਸੈਮੀਨਾਰ ਲੱਗਦੇ ਪਏ ਨੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ, ਤੇ ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ, ਬੱਚਿਆਂ ਨੂੰ ਵੱਲ ਵੇਖ ਕੇ ਲੋਕੀ ਜਾਗਰੂਕ ਹੋਣਗੇ ਤੇ ਇਹਨਾਂ ਦੇ ਜਿਸ ਤਰ੍ਹਾਂ ਧੁੱਪੇ ਖੜੇ ਹੋ ਕੇ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਤੇ ਮੈਂ ਕਹਿੰਦਾ ਕਿ ਇਹਨਾਂ ਦਾ ਹੀ ਅਸਰ ਜਿਹੜਾ ਕਿਸੇ ਨਾ ਕਿਸੇ ਤੇ ਜ਼ਰੂਰ ਹੋਏਗਾ।
ਇਹ ਕਿੰਨੇ ਚਿਰ ਤੋਂ ਤੁਸੀਂ ਜਿਹੜਾ ਰਿਜ਼ਲਟ ਕਿੰਨਾ ਮਿਲ ਰਿਹਾ, ਕਿਉਂਕਿ ਪਹਿਲਾਂ ਵੀ ਤੁਸੀਂ ਕਈ ਕੈਂਪ ਲਗਾਏ?
ਹਾਂਜੀ, ਬਹੁਤ ਸਾਰੇ ਕੈਂਪ ਲਗਾਏ ਆ ਔਰ ਉਹਨਾਂ ਦਾ ਜਿਹੜਾ ਰਿਜ਼ਲਟ ਆ ਤੁਹਾਡੇ ਸਾਹਮਣੇ ਆ ਕਿ ਜਿਹੜੇ ਬੱਚੇ ਫੀਡਬੈਕ ਵਧੀਆ ਹੁੰਦਾ, ਉਹ ਸਾਡੇ ਨਾਲ ਜਾ ਕੇ ਮਿਲ ਕੇ ਵੀ ਸਕੂਲਾਂ ਵਿੱਚ, ਕਾਲਜਾਂ 'ਚ ਅਸੀਂ ਜਿਹੜੇ ਸੈਮੀਨਾਰ ਲਗਾਉਂਦੇ ਨੇ, ਤੇ ਉਹ ਬੱਚੇ ਕਹਿੰਦੇ ਆ ਕਿ ਅਸੀਂ ਤੁਹਾਡੇ ਨਾਲ ਚੌਂਕਾਂ ਵਿੱਚ ਮਿਲ ਕੇ ਅਸੀਂ ਕੰਮ ਕਰਨਾ ਚਾਹੁੰਦੇ। ਅੱਜ ਉਹਦਾ ਰਿਜ਼ਲਟ ਹੈ ਕਿ ਸਾਡੇ ਬੱਚੇ ਸਾਡੇ ਨਾਲ ਆ ਕੇ ਇਹ ਫੀਲਡ ਵਿੱਚ ਸਾਡੇ ਕੰਮ ਦੇਖਦੇ ਪਏ ਆ, ਜੈਬਰਾ ਲਾਈਨ ਕੀ ਆ, ਇਹਦੀ ਟ੍ਰੈਫਿਕ ਲਾਈਟ ਦੀ ਜਿਹੜੀ ਟਾਈਮਿੰਗ ਕੀ ਆ, ਔਰ ਕਿੰਨੇ ਕੁ ਲੋਕ ਜਿਹੜੇ ਉਹ ਫੋਲੋ ਕਰਦੇ ਰੂਲ ਤੇ ਔਰ ਕਿੰਨੇ ਕੁ ਲੋਕ ਜਿਹੜੇ ਕਾਨੂੰਨ
ਲੱਗਦਾ ਕਿ ਅੰਮ੍ਰਿਤਸਰ 'ਚ ਜ਼ਰੂਰੀ ਹੈਗਾ ਸੀ, ਟ੍ਰੈਫਿਕ ਬਹੁਤ ਜ਼ਿਆਦਾ ਹੈਗੀ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਇਹ ਅਸੀਂ ਥੋੜੇ ਚਿਰ ਤੋਂ ਜਿਹੜਾ ਸਾਨੂੰ ਫੀਡਬੈਕ ਅੱਛਾ ਮਿਲਿਆ ਔਰ ਲੋਕ ਵੀ ਜਿਹੜੇ ਆ ਉਹ ਜਾਗਰੂਕ ਹੋ ਰਹੇ ਨੇ ਔਰ ਸਾਡੇ ਨਾਲ ਸਾਥ ਵੀ ਦੇ ਰਹੇ, ਪ੍ਰਸ਼ਾਸਨ ਵੀ ਸਾਥ ਦੇ ਰਿਹਾ ਸਾਡੇ ਨਾਲ। ਲੋਕ ਸਕੂਲ ਕਾਲਜ ਦੇ ਜਿਹੜੇ ਸਟੂਡੈਂਟ ਬੱਚੇ ਨੇ, ਉਹ ਘਰ ਜਾ ਕੇ ਜਦੋਂ ਆਪਣੇ ਮਾਪਿਆਂ ਨਾਲ ਗੱਲ ਕਰਦੇ ਕਿ ਉੱਥੇ ਅੰਕਲ ਆਏ ਸੀਗੇ ਤੇ ਸਾਨੂੰ ਆਹ ਗੱਲਾਂ ਦੱਸ ਕੇ ਗਏ ਨੇ, ਤੇ ਲੋਕ ਉਹਨੂੰ ਫੋਲੋ ਵੀ ਕਰਦੇ ਆ ਤੇ ਲੋਕ ਉਹਦੇ ਉੱਤੇ ਰਿਜ਼ਲਟ ਵੀ ਅੱਛਾ ਆ ਰਿਹਾ ਕਿ ਲੋਕ ਜਿਹੜੇ ਆ ਉਹ ਚੀਜ਼ਾਂ ਨੂੰ, ਲਾਈਟਾਂ ਨੂੰ ਫੋਲੋ ਕਰਦੇ ਪਏ ਆ, ਟ੍ਰੈਫਿਕ ਰੂਲਾਂ ਨੂੰ ਫੋਲੋ ਕਰਦੇ ਪਏ ਆ ਤੇ ਕਾਨੂੰਨ ਨਹੀਂ ਤੋੜਦੇ, ਤੇ ਲੋਕਾਂ ਨੂੰ ਹੋਰ ਲੋਕਾਂ ਨੂੰ ਵੀ ਜਾਗਰੂਕ ਕਰਦੇ।
ਗੁਲਾਬ ਦੇ ਫੁੱਲ ਫੜੇ ਹਰ ਇੱਕ ਬੱਚੇ ਦੇ ਹੱਥ ਦੇ ਵਿੱਚ, ਇਹਦਾ ਕੀ ਮਕਸਦ ਹੈਗਾ?
ਇਹ ਜੀ ਜਿਹੜੇ ਲੋਕ ਕਾਨੂੰਨ ਦੇ ਰੂਲਾਂ ਨੂੰ ਅਪਣਾਉਂਦੇ ਨੇ, ਟ੍ਰੈਫਿਕ ਰੂਲਾਂ ਨੂੰ ਅਪਲਾਈ ਕਰਦੇ ਨੇ, ਅਸੀਂ ਉਹਨਾਂ ਨੂੰ, ਜਿਨ੍ਹਾਂ ਨੇ ਸੀਟ ਬੈਲਟ ਲਗਾਈ ਗਈ, ਹੈਲਮਟ ਪਾਇਆ ਹੈਗਾ, ਅਸੀਂ ਉਹਨਾਂ ਨੂੰ ਇਹ ਗੁਲਾਬ ਦਾ ਫੁੱਲ ਦੇ ਕੇ ਇੱਕ ਉਹਨਾਂ ਦਾ ਸਨਮਾਨ ਵਧਾਉਂਦੇ ਆ, ਤਾਂ ਕਿ ਉਹਦੇ ਵੱਲ ਵੇਖ ਕੇ ਕੋਈ ਦੂਜੇ ਲੋਕ ਜਿਹੜੇ ਕਾਨੂੰਨ ਤੋੜਨ ਦੀ ਜਿਹਨਾਂ ਨੂੰ ਆਦਤ ਪੈ ਚੁੱਕੀ ਆ, ਉਹਨਾਂ ਦੇ ਮਨਾਂ ਵਿੱਚ ਅਸੀਂ ਇਹ ਕਾਨੂੰਨ ਤੋੜਨ ਦੀ ਜਿਹੜੀ ਭਾਵਨਾ ਉਹ ਖਤਮ ਕਰਨੀ ਹੈ। ਤੇ ਲੋਕਾਂ ਨੂੰ ਗੁਲਾਬ ਦਾ ਫੁੱਲ ਦੇ ਕੇ, ਗੁਲਾਬ ਦਾ ਫੁੱਲ ਜਿਹੜਾ ਇੱਕ ਪਿਆਰ ਦਾ ਸੰਦੇਸ਼ ਹੈ, ਤੇ ਜਿਹੜਾ ਪਿਆਰ ਹੈ ਅਸੀਂ ਸਾਰੇ ਲੋਕਾਂ ਨਾਲ ਵੰਡਣਾ ਚਾਹੁੰਦੇ ਆ, ਤੇ ਜਿਹੜਾ ਪਿਆਰ ਆ ਇਹ ਤੁਹਾਡੇ ਮੀਡੀਆ ਰਾਹੀਂ ਵੀ ਹਰੇਕ ਘਰ ਤੱਕ ਪਹੁੰਚੇ।
ਇਹ ਲੱਗਦਾ ਕਿ ਜੋ ਅੰਮ੍ਰਿਤਸਰ ਦੇ ਕਮਿਸ਼ਨਰ ਹੈਗੇ, ਉਹਨਾਂ ਦੇ ਵੱਲੋਂ ਵੀ ਇਹ ਜਿਹੜੇ ਕੈਂਪ ਦੇ ਵਿੱਚ ਜਿਹੜਾ ਕੀ ਹਿੱਸਾ ਪਾਇਆ ਗਿਆ ਕਿ ਤੁਹਾਨੂੰ ਕਈ ਵਾਰ ਉਹਨਾਂ ਨੇ ਬੁਲਾ ਕੇ ਕਿਹਾ ਕਿ ਇਹ ਚੀਜ਼ਾਂ ਜ਼ਰੂਰ ਕਰਨੀਆਂ ਜ਼ਰੂਰੀ ਆ?
ਸਾਡੇ ਜੀ ਮਾਨਯੋਗ ਕਮਿਸ਼ਨਰ ਸਾਹਿਬ ਔਰ ਸਾਡੇ ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਬਿਲਕੁਲ, ਸਾਡੇ ਏਡੀਸੀਪੀ ਸਾਹਿਬ ਟ੍ਰੈਫਿਕ ਜਿਹੜੇ ਉਹ ਰਹਿੰਦੇ ਸੜਕ ਦੇ ਉੱਪਰ ਰਹਿੰਦੇ ਆ, ਔਰ ਉਹਨਾਂ ਦੀ ਬਹੁਤ ਹੀ ਮਿਹਨਤ ਆ ਜਿਨ੍ਹਾਂ ਦੀ ਬਦੌਲਤ ਜਿਹੜਾ ਇਹ ਟ੍ਰੈਫਿਕ ਰੂਲ ਫੋਲੋ ਵੀ ਹੋ ਰਹੇ ਆ। ਤੇ ਲੋਕ ਤੁਸੀਂ ਆਮ ਹੀ ਦੇਖੋ ਚੌਂਕਾਂ ਵਿੱਚ ਜਿੰਨਾ ਕਿ ਜਾਮ ਲੱਗਦਾ ਸੀਗਾ, ਜਿਹੜੇ ਲੋਕ ਐਂਬੂਲੈਂਸਾਂ ਤੋਂ ਲੇਟ ਹੋ ਜਾਂਦੇ ਸੀ, ਪੇਸ਼ੈਂਟ ਲੇਟ ਹੋ ਜਾਂਦੇ ਸੀ, ਬੱਚੇ ਸਕੂਲਾਂ ਤੋਂ ਲੇਟ ਹੋ ਜਾਂਦੇ ਸੀ, ਅੱਜ ਉਹ ਵੀ ਜਿਹੜੇ ਆ ਲੋਕ ਉਹਨਾਂ ਦੇ ਘਰ ਦੇ ਕਹਿੰਦੇ ਆ ਕਿ ਸਾਡੇ ਜਿਹੜੇ ਬੱਚੇ ਉਹ ਟਾਈਮ ਸਿਰ ਘਰ ਆ ਰਹੇ ਨੇ, ਸਾਡੇ ਜਿਹੜੇ ਪੇਸ਼ੈਂਟ ਹੈ ਉਹ ਟਾਈਮ ਸਿਰ ਹਸਪੀਟਲ ਪਹੁੰਚ ਰਹੇ ਨੇ, ਜਿਹੜੇ ਏਅਰਪੋਰਟ ਤੇ ਜਿਨ੍ਹਾਂ ਦੀ ਫਲਾਈਟਾਂ ਕੈਂਸਲ ਹੋ ਜਾਂਦੀਆਂ ਸੀ।
ਪਰ ਲੱਗਦਾ ਕਿ ਦਲਜੀਤ ਜੀ, ਕਈ ਹਾਦਸੇ ਇਦਾਂ ਦੇ ਹੋ ਗਏ ਨੇ, ਕਈਆਂ ਨੂੰ ਆਪਣੀ ਜਾਨ ਗਵਾਉਣੀ ਪਈ ਟ੍ਰੈਫਿਕ ਕਰਕੇ।
ਇਹ ਵੇਖੋ ਜੀ, ਇਹ ਤੇ ਜਿਹੜਾ ਜਿਹੜਾ ਜਾਣਦਾ, ਜਿਹਦੇ ਸੋਈ ਤਨ ਜਾਣੇ, ਜਿਹਨੂੰ ਲੱਗੀ ਆ ਉਹੀ ਜਾਣਦਾ ਕਦਾ, ਬਾਕੀ ਲੋਕਾਂ ਨੂੰ ਕੁਝ ਨਹੀਂ ਪਤਾ। ਲੇਕਿਨ ਜਿਨ੍ਹਾਂ ਲੋਕਾਂ ਦੇ ਐਕਸੀਡੈਂਟ ਵਿੱਚ ਕੋਈ ਅੰਗਹੀਣ ਹੋ ਗਏ ਨੇ, ਅਪਾਹਿਜ ਹੋ ਗਏ ਨੇ, ਜਾਂ ਜਿਨ੍ਹਾਂ ਦੇ ਘਰ ਦਾ ਕੋਈ ਜੀ ਚਲੇ ਗਿਆ, ਉਹਨਾਂ ਘਰਦਿਆਂ ਨੂੰ ਪੁੱਛ ਕੇ ਜ਼ਰੂਰ ਦੇਖੋ। ਇੱਕ ਆ ਪਿੱਛੇ ਜੇ 17 ਸਾਲ ਦਾ ਬੱਚਾ ਸੀਗਾ, ਉਹ ਬਾਈਕ ਚਲਾਉਂਦੇ ਚਲਾਉਂਦਾ ਉਹਦਾ ਗੱਡੀ ਵਿੱਚ ਹਿੱਟ ਕਰ ਗਿਆ, ਤੇ ਜਿਹੜੇ ਲੋਕ ਦੂਜੇ ਲੋਕ ਸੀ ਜਿਨ੍ਹਾਂ ਦਾ ਹਿੱਟ ਹੋਇਆ ਸੀਗਾ, ਉਹਨਾਂ ਨੇ ਉਹਨਾਂ ਤੇ ਕੇਸ ਰਜਿਸਟਰਡ ਕਰਾਤਾ ਕਿ ਤੇ ਇਹਨੂੰ ਚਲਾਉਣ ਦਾ ਹੱਕ ਨਹੀਂ ਸੀ। 302 ਦਾ ਮੁਕੱਦਮਾ ਦਰਜ ਹੋਇਆ, ਇਹ ਕਰਮਪੁਰਾ ਜਿਹੜਾ ਫੈਜ਼ਪੁਰਾ ਜੀ।
ਬਿਲਕੁਲ ਜੀ, ਬੱਚੇ ਮੌਜੂਦ ਨੇ, ਆਪਣਾ ਨਾਮ ਦੱਸ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਪਰਨੀਤ ਕੌਰ ਹੈ, ਮੈਂ ਖਾਲਸਾ ਕਾਲਜ ਆਫ ਲਾਅ the student ਹਾਂ।
ਕੀ ਕਹਿਣਾ ਚਾਹੋਗੇ ਕਿ ਪਹਿਲੀ ਵਾਰੀ ਹੋਇਆ ਕਿ ਜਿਹੜਾ ਇਹ ਕੈਂਪ ਲਗਾਇਆ ਗਿਆ ਟ੍ਰੈਫਿਕ ਨੂੰ ਲੈ ਕੇ, ਤੁਸੀਂ ਵੀ ਜਦੋਂ ਸੜਕ ਤੇ ਨਿਕਲਦੇ ਹੋ ਹੈਲਮਟ ਪਾਉਂਦੇ ਹੋ?
ਯੈਸ ਸਰ, ਬਿਲਕੁਲ, because I am also a law student and being a law student ਸਾਡੀ ਡਿਊਟੀ ਬਣਦੀ ਹੈ ਕਿ like a youth of our society, ਜੇ ਯੂਥ ਹੀ ਇਨਕਰੇਜ ਨਹੀਂ ਹੋਊਗਾ ਇਹਨਾਂ ਚੀਜ਼ਾਂ ਵਾਸਤੇ ਜਾਂ ਅਵੇਅਰ ਨਹੀਂ ਹੋਊਗਾ ਇਹਨਾਂ ਚੀਜ਼ਾਂ ਵਾਸਤੇ, ਤੇ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਕਿੱਦਾਂ ਅਵੇਅਰ ਕਰ ਸਕਦੇ ਹਾਂ? ਜਾਂ ਆਉਣ ਵਾਲੀ ਵੀ ਨਹੀਂ, ਬੇਸਿਕਲੀ we can say ਸਾਡੇ ਤੋਂ ਪਿਛਲੀ ਜਨਰੇਸ਼ਨ ਨੂੰ ਵੀ ਤੇ ਆਉਣ ਵਾਲੀ ਜਨਰੇਸ਼ਨ ਨੂੰ ਵੀ, ਦੋਨਾਂ ਜਨਰੇਸ਼ਨਸ ਨੂੰ ਅਵੇਅਰ ਕਰਨ ਦੀ ਜ਼ਰੂਰਤ ਹੈਗੀ ਹੈ। I think ਕਿ ਐਮਰਜੈਂਸੀ ਟਾਈਮ ਤੇ ਲੋਕ ਲਾਅ ਨਹੀਂ ਫੋਲੋ ਕਰਦੇ, ਬਟ ਐਮਰਜੈਂਸੀ ਪਹਿਲਾਂ ਸੀਗੀ, ਹੁਣ ਲੋਕ ਸੋਚਦੇ ਨੇ ਕਿ ਸਪੀਡ 'ਚ ਬਸ ਤੁਸੀਂ ਰਸਤਾ ਕਵਰ ਕਰੋ ਐਂਡ ਆਪਣੀ ਡੈਸਟੀਨੇਸ਼ਨ ਤੇ ਪਹੁੰਚੋ। ਇਹ ਚੀਜ਼, because ਸਾਡੀ ਜਿਹੜੀ ਸੁਸਾਇਟੀ ਹੈ ਇਹਦੇ ਵਿੱਚ ਪੇਸ਼ੈਂਸ ਖਤਮ ਹੁੰਦਾ ਜਾ ਰਿਹਾ। ਸੋ ਲਾਅ ਤਾਂ ਆਪਾਂ ਫੋਲੋ ਕਰਵਾਵਾਂਗੇ, ਬਟ ਲੋਕਾਂ ਨੂੰ ਇਹ ਚੀਜ਼ ਜ਼ਰੂਰ ਦੱਸਾਂਗੇ ਕਿ patience is the key to success.
ਪਰ ਲੱਗਦਾ ਕਿ ਇਦਾਂ ਦੇ ਕੈਂਪ ਬਹੁਤ ਜ਼ਰੂਰੀ ਹੈਗੇ ਸਕੂਲਾਂ ਜਾਂ ਕਾਲਜਾਂ ਦੇ ਵਿੱਚ?
ਯੈਸ ਸਰ, ਬਿਲਕੁਲ ਬਹੁਤ ਜ਼ਰੂਰੀ ਨੇ, because ਜਦੋਂ ਇੱਕ ਯੂਥ ਇਨਕਰੇਜ ਕਰਦਾ ਨਾ ਦੂਸਰੇ ਬੰਦੇ ਨੂੰ, ਤਾਂ ਉਹਨਾਂ ਨੂੰ ਫੀਲ ਹੁੰਦਾ ਕਿ ਹਾਂਜੀ, ਜੇ ਸਾਡੇ ਤੋਂ ਛੋਟੇ ਬੱਚੇ ਜਾਂ ਸਾਡੇ ਤੋਂ ਵੱਡੇ ਸਾਨੂੰ ਇਨਕਰੇਜ ਕਰ ਰਹੇ ਨੇ, ਤੇ ਕੱਲ ਨੂੰ ਆਉਣ ਵਾਲੇ ਟਾਈਮ 'ਚ ਅਸੀਂ ਵੀ ਸੁਸਾਇਟੀ ਦਾ ਹੀ ਪਾਰਟ ਆ, ਐਂਡ ਸਾਨੂੰ ਵੀ ਆਨਰ ਫੀਲ ਹੁੰਦਾ ਜਦੋਂ ਅਸੀਂ ਕਿਸੇ ਨੂੰ ਰੋਜ਼ ਦਿੰਦੇ ਕਿ you are following the rules.
and they feel very lucky.
ਪਰ ਜਿਹੜਾ ਗੁਲਾਬ ਦਾ ਫੁੱਲ ਦਿੱਤਾ ਜਾ ਰਿਹਾ, ਇਹਦਾ ਕੀ ਮਕਸਦ ਹੈਗਾ, ਇਹਦੇ ਪਿੱਛੇ ਕੀ ਗੱਲ ਹੈ?
ਸਰ ਦੇਖੋ, ਜਦੋਂ ਵੀ ਸਾਨੂੰ ਕੋਈ ਗਿਫਟ ਜਾਂ ਗ੍ਰੈਟੀਟਿਊਡ ਮਿਲਦਾ ਆ, ਵੀ ਫੀਲ ਆਨਰਡ ਕਿ ਅੱਜ ਮੈਂ ਇਹ ਰੂਲ ਫੋਲੋ ਕੀਤਾ ਤੇ ਮੈਨੂੰ ਆਨਰ ਮਿਲਿਆ। ਐਂਡ ਸੇਮ ਥਿੰਗ, ਜੇ ਕੋਈ ਬੰਦਾ ਲਾਅ ਨਹੀਂ ਫੋਲੋ ਕਰੇਗਾ, we will obstruct him ਕਿ ਯਾਰ, ਲਾਅ ਕਿਉਂ ਨਹੀਂ ਫੋਲੋ ਕਰ ਰਹੇ? See the other person who is following the law, he is feeling honored and you are breaking the law and putting the someone's life in danger. ਇਸ ਚੀਜ਼ ਦਾ ਉਹਦੇ ਮਾਈਂਡ ਤੇ, ਉਹਦੀ ਬਾਡੀ ਤੇ ਬਹੁਤ ਇਫੈਕਟ ਪਏਗਾ।
ਬਿਲਕੁਲ ਜੀ, ਪੰਜਾਬ ਪੁਲਿਸ ਅਤੇ ਇਹਨਾਂ ਬੱਚਿਆਂ ਦੇ ਵੱਲੋਂ ਇੱਕ ਮੈਸੇਜ ਜਿਹੜਾ ਦਿੱਤਾ ਜਾ ਰਿਹਾ। ਗੱਲਬਾਤ ਵੀ ਇਸ ਕਰਾਂਗੇ। ਕੀ ਕਹਿਣਾ ਚਾਹੋਗੇ ਸਰ ਕਿ ਜਿਹੜਾ ਇੱਕ ਕੈਂਪ ਲਗਾਇਆ ਗਿਆ, ਇਹਦੇ ਵਿੱਚ ਕੀ ਕੀ ਚੀਜ਼ਾਂ ਸਿੱਖਣ ਨੂੰ ਮਿਲਦੀਆਂ?
ਜੀ, ਮੇਰਾ ਨਾਮ ਅਰਮਾਨ ਸਿੰਘ ਹੈ, ਮੈਂ ਖਾਲਸਾ ਕਾਲਜ ਲਾਅ ਦਾ ਵਿਦਿਆਰਥੀ ਹਾਂ ਜੀ। ਇਹ ਜੋ ਵੀ ਪੰਜਾਬ ਪੁਲਿਸ ਅੰਮ੍ਰਿਤਸਰ ਦੀ ਟ੍ਰੈਫਿਕ ਪੁਲਿਸ ਵੱਲੋਂ ਜੋ ਵੀ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਲੱਗਿਆ ਮੈਨੂੰ ਕਿ ਲੋਕਾਂ ਨੂੰ ਜਾਗਰੂਕ ਕਰਦੇ ਪਏ ਨੇ। ਹਰ ਸਾਲ ਇਹ ਸਰ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ ਕਿ ਲੋਕਾਂ ਨੂੰ ਪਿਆਰ ਦੇ ਨਾਲ ਮਤਲਬ ਟ੍ਰੈਫਿਕ ਰੂਲਸ ਸਿਖਾਏ ਜਾਣ, ਤਾਂ ਕਿ ਲੋਕੀ ਟ੍ਰੈਫਿਕ ਰੂਲ ਬ੍ਰੇਕ ਨਾ ਕਰਨ ਤੇ ਜੋ ਵੀ ਦਿਨੋਂ ਦਿਨ ਜੋ ਵੀ ਐਕਸੀਡੈਂਟ ਵੱਧਦੇ ਪਏ ਨੇ, ਉਹ ਘਟ ਸਕਣ।
ਉਹ ਘੱਟ ਬਿਲਕੁਲ ਜੀ, ਹੋਰ ਵੀ ਕੀ ਨਾਮ ਹੈ ਜੀ?
ਅੰਸ਼ਦੀਪ ਸਿੰਘ, ਮੈਂ ਪਲੱਸ 2।
ਕੀ ਕਹਿਣਾ ਚਾਹੋਗੇ ਕਿ ਜਿਹੜਾ ਅੱਜ ਤੁਸੀਂ ਵੀ ਇਸ ਚੀਜ਼ ਦਾ ਹਿੱਸਾ ਬਣੇ?
ਮੈਂ ਬਹੁਤ ਖੁਸ਼ ਹਾਂ ਕਿ ਰੂਲਸ ਐਂਡ ਰੈਗੂਲੇਸ਼ਨ ਸਮਝਾਉਣ ਵਾਸਤੇ ਬਣਾਇਆ, ਕਿ ਮੈਂ ਵੀ ਰੂਲਸ ਐਂਡ ਰੈਗੂਲੇਸ਼ਨ ਬਹੁਤ ਫੋਲੋ ਕਰਦਾ, ਤਾਂ ਕਰਕੇ ਮੈਂ ਚਾਹੁੰਦਾ ਕਿ ਸਾਰੇ ਫੋਲੋ ਕਰਨ, ਕਿ ਇਹ ਸਾਡੇ ਵਾਸਤੇ ਹੀ ਹੈ।
ਇਹ ਲੱਗਦਾ ਕਿ ਇਹਨਾਂ ਜਾਨ ਬਚ ਸਕਦੀ ਜੇ ਫੋਲੋ ਕਰਾਂਗੇ ਆਪਾਂ?
ਹਾਂਜੀ, ਜ਼ਰੂਰ ਜੀ, ਜ਼ਰੂਰ, ਸਾਡੇ ਵਾਸਤੇ ਹੀ ਹੈ, ਪਰ ਸਾਡੇ ਵਰਗੇ ਲੋਕੀ ਨਹੀਂ ਮੰਨਦੇ, ਉਹਨਾਂ ਕਰਕੇ ਫਿਰ ਦੂਜਿਆਂ ਦਾ ਵੀ ਹੋਰ ਨੁਕਸਾਨ ਹੁੰਦਾ ਹੈ।
ਉਹ ਕਹਿੰਦੇ ਜਦੋਂ ਪੁਲਿਸ ਦਾ ਕੋਈ ਮੁਲਾਜ਼ਮ ਖਿਲਾਰਦਾ, ਉਹ ਨਾਲ ਹੀ ਫੋਨ ਨੂੰ ਕੰਨ ਲਾ ਰਿਹਾ।
ਹਾਂਜੀ, ਇਹ ਗਲਤ ਹੈ, ਬਹੁਤ ਗਲਤ ਹੈ। ਪਰ ਸਾਨੂੰ ਇਹ ਪੁਲਿਸ ਵਾਲਿਆਂ ਨੂੰ ਕਹਿਣਾ ਚਾਹੀਦਾ ਕਿ ਜਿਹੜੇ ਆ ਫੋਨ ਕਰਦੇ, ਉਹਨਾਂ ਦਾ ਕੰਮ ਖਰਾਬ ਕਰਨਾ ਚਾਹੀਦਾ ਹੈ ਹੋਰ ਵੀ।
ਬਿਲਕੁਲ ਜੀ, ਆ ਦੇਖ ਸਕਦੇ ਹੋ ਕਿ ਇੱਕ ਜਿਹੜਾ ਕਿ ਕੈਂਪ, ਜਿਹੜਾ ਕਿ ਮੈਸੇਜ ਇੱਕ ਦਿੱਤਾ ਜਾ ਰਿਹਾ, ਬੁਲਟ ਤੇ ਪਟਾਕੇ ਨਾ ਮਰਾਏ ਜਾਣ ਤੇ ਹਰ ਇੱਕ ਟ੍ਰੈਫਿਕ ਦੇ ਜਿਹੜੇ ਰੂਲ ਆ ਉਹਨੂੰ ਫੋਲੋ ਕੀਤਾ ਜਾਵੇ, ਕਿਉਂਕਿ ਇਹ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਬਹੁਤ ਜ਼ਰੂਰੀ ਸੀ ਕਿ ਇਹ ਚੀਜ਼ਾਂ ਹੋਣੀਆਂ ਤੇ ਆ ਬੱਚਿਆਂ ਨੂੰ ਜਿਹੜੇ ਰੂਲ ਫੋਲੋ ਕਰ ਰਹੇ ਨੇ ਤੇ ਉਹਨਾਂ ਨੂੰ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ। ਖਾਲਸਾ ਕਾਲਜ ਦੇ ਮੈਡਮ ਵੀ ਪਹੁੰਚੇ ਹੋਏ ਨੇ। ਮੈਮ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸ ਕੇ ਜੀ।
ਸਰ, ਮੈਂ ਖਾਲਸਾ ਕਾਲਜ ਆਫ ਲਾਅ ਤੋਂ ਡਾਕਟਰ ਗੁਨੀਸ਼ਾ ਸਲੂਜਾ।
ਜੀ।
ਐਨਐਸਐਸ ਦੀ ਮੈਂ ਪ੍ਰੋਗਰਾਮ ਆਫੀਸਰ ਐਜ਼ ਅ ਕੰਮ ਕਰ ਰਹੀ ਹਾਂ ਉੱਥੇ। ਅੱਜ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਇੱਕ ਛੋਟਾ ਜਿਹਾ ਕਹਿ ਲਓ ਕਿ ਕੈਂਪ ਹੀ ਲਗਾਇਆ ਹੈ। ਸਾਡੇ ਸਟੂਡੈਂਟਸ ਇੱਥੇ ਆ ਕੇ ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰ ਰਹੇ ਨੇ ਰਿਗਾਰਡਿੰਗ ਦਾ ਟ੍ਰੈਫਿਕ ਰੂਲਸ, ਕਿ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਦੇ ਨਿਯਮਾਂ ਨੂੰ ਫੋਲੋ ਕਰਨਾ ਚਾਹੀਦਾ ਹੈ, ਕਿ ਉਹਨਾਂ ਦਾ ਉਲੰਘਣ ਕਰਦਿਆਂ ਉਹਨਾਂ ਦੀ ਆਪਣੀ ਹੀ ਜਾਨ ਜਿਹੜੀ ਹੈ ਖਤਰੇ ਦੇ ਵਿੱਚ ਪੈ ਸਕਦੀ ਹੈ।
ਲੱਗਦਾ ਕਿ ਕਈ ਲੋਕ ਆਪਣੇ ਜਲਦੀ ਜਲਦੀ ਦੇ ਵਿੱਚ ਰੂਲ ਭੁੱਲ ਜਾਂਦੇ ਨੇ, ਫਿਰ ਵੱਡਾ ਹਾਦਸਾ ਵਾਪਰ ਜਾਂਦਾ।
ਬਿਲਕੁਲ ਸਰ, ਇਸ ਤਰ੍ਹਾਂ ਹੀ ਹੋ ਰਿਹਾ। ਅਕਸਰ ਅਸੀਂ ਦੇਖਦੇ ਪਏ ਹਾਂ, ਜਿਹੜੀਆਂ ਸੜਕੀ ਦੁਰਘਟਨਾਵਾਂ ਜਿਹੜੀਆਂ ਨੇ, ਉਹਨਾਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਔਰ ਇਹਦੇ ਨਾਲ ਜਾਨੀ ਮਾਲੀ ਦੋਨੋਂ ਨੁਕਸਾਨ ਹੋ ਰਹੇ ਨੇ। ਆਪਣਾ ਤੇ ਉਹ ਕਰਦੇ ਹੀ ਨੇ, ਬਾਕੀ ਜਿਹੜੇ ਦੂਸਰਾ ਜਿਹੜਾ ਅੱਗੇ ਆ ਜਾਂਦਾ, ਉਹਦਾ ਵੀ ਨੁਕਸਾਨ ਹੋ ਰਿਹਾ ਨਾਲ ਦੇ ਨਾਲ ਹੀ।
ਬਿਲਕੁਲ ਜੀ, ਅੱਜ ਅੰਮ੍ਰਿਤਸਰ ਦੀ ਟ੍ਰੈਫਿਕ ਪੁਲਿਸ ਦੇ ਵੱਲੋਂ ਅਤੇ ਇਹਨਾਂ ਬੱਚਿਆਂ ਦੇ ਵੱਲੋਂ ਇੱਕ ਰੋਡ ਦੇ ਉੱਪਰ ਹੱਥ ਦੇ ਵਿੱਚ ਗੁਲਾਬ ਦੇ ਫੁੱਲ ਫੜ ਕੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਤੁਸੀਂ ਜਿਹੜੇ ਰੂਲ ਨੇ ਉਹ ਫੋਲੋ ਕਰੋ। ਹਰ ਇੱਕ ਮੈਸੇਜ ਦੇ ਨਾਲ ਉਹਨਾਂ ਨੂੰ ਸਮਝਾਇਆ ਜਾ ਰਿਹਾ, ਕਿਉਂਕਿ ਰੂਲ ਫੋਲੋ ਕਰਨੇ ਬਹੁਤ ਜ਼ਰੂਰੀ ਨੇ। ਜੇ ਤੁਸੀਂ ਰੂਲ ਫੋਲੋ ਕਰੋਗੇ ਤੇ ਕਿਸੇ ਦੀ ਜਾਨ ਤੁਸੀਂ ਬਚਾ ਵੀ ਸਕਦੇ ਹੋ ਤੇ ਆਪਣੀ ਜਾਨ ਵੀ ਤੁਸੀਂ ਬਚਾ ਸਕਦੇ ਹੋ, ਕਿਉਂਕਿ ਕਈ ਲੋਕ ਜਲਦੀਬਾਜ਼ੀ ਦੇ ਵਿੱਚ ਰੂਲ ਭੁੱਲ ਜਾਂਦੇ ਨੇ, ਮੁੜ ਕੇ ਵੱਡੇ ਹਾਦਸੇ ਜਿਹੜੇ ਵਾਪਰ ਜਾਂਦੇ ਨੇ। ਕਹਿ ਸਕਦੇ ਹਾਂ ਕਿ ਪੰਜਾਬ ਪੁਲਿਸ ਟ੍ਰੈਫਿਕ ਦੇ ਵੱਲੋਂ ਵੱਖਰਾ ਇੱਕ ਉਪਰਾਲਾ ਕੀਤਾ ਗਿਆ, ਸੜਕਾਂ ਤੇ ਉਤਰ ਕੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਟ੍ਰੈਫਿਕ ਨੂੰ ਲੈ ਕੇ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Amritsar.